ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਫ ਆਫ ਅਮਨਦੀਪ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਕੱਲ੍ਹ ਠੰਡ ਬਹੁਤ ਜ਼ਿਆਦਾ ਇੱਕੋ ਲਖਤ ਹੋ ਰਹੀ ਹੈ, ਤੁਸੀਂ ਆਪਣਾ ਤੇ ਆਪਣੇ ਬੱਚਿਆਂ ਦਾ ਜ਼ਰੂਰ ਧਿਆਨ ਰੱਖਿਓ। ਤੇ ਲਓ ਜੀ, ਇਹ ਹੈਗਾ ਸ਼ਾਮ ਦਾ ਵੇਲਾ। ਮੰਮੀ ਆਏ ਸੀਗੇ ਦੁਪਹਿਰੇ ਤੇ ਮੇਰੀ ਮੰਮੀ ਦੇ ਹੱਥ ਦੀ ਰੋਟੀ, ਉਹ ਵੀ ਮੱਕੀ ਦੀ ਰੋਟੀ, ਬਹੁਤ ਹੀ ਜ਼ਿਆਦਾ ਸਵਾਦ ਹੁੰਦੀ ਹੈ। ਪਤਾ ਨਹੀਂ ਮੇਰੀ ਮੰਮੀ ਰੋਟੀ ਕਿਵੇਂ ਬਣਾਉਂਦੇ ਨੇ, ਪਤਾ ਨਹੀਂ ਮਾਂ ਦਾ ਪਿਆਰ ਆ, ਪਤਾ ਨਹੀਂ ਕੀ ਮਾਂ ਦੇ ਹੱਥਾਂ 'ਚ ਜਾਦੂ ਹੁੰਦਾ। ਮਾਂ ਦੇ ਹੱਥ ਦੀ ਬਣੀ ਚੀਜ਼ ਬਹੁਤ ਜ਼ਿਆਦਾ ਸਵਾਦ ਲੱਗਦੀ ਉਹਦੇ ਬੱਚਿਆਂ ਨੂੰ। ਅਤੇ ਸਾਨੂੰ ਮੇਰੀ ਮੰਮੀ ਦੇ ਹੱਥ ਦੀ ਮੱਕੀ ਦੀ ਰੋਟੀ ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਅਤੇ ਅਸੀਂ ਕਈ ਵਾਰ ਨਾ ਮੰਮੀ ਦੇ ਹੱਥ ਦੀ ਰੋਟੀ ਅਸੀਂ ਸਵੇਰੇ ਵੀ ਗਰਮ ਕਰਕੇ ਖਾ ਲੈਂਦੇ ਹਾਂ, ਜਾਂ ਸਵੇਰ ਦੀਆਂ ਪੱਕੀਆਂ ਹੋਈਆਂ ਰਾਤ ਨੂੰ ਵੀ ਗਰਮ ਕਰਕੇ ਖਾ ਲੈਂਦੇ ਹਾਂ, ਫਿਰ ਵੀ ਇੰਨੀ ਜ਼ਿਆਦਾ ਸਵਾਦ ਅਤੇ ਇੰਨੀ ਜ਼ਿਆਦਾ ਨਰਮ ਹੁੰਦੀਆਂ ਨੇ। ਪਤਾ ਨਹੀਂ ਇਹ ਰੱਬ ਹੀ ਜਾਣਦਾ, ਪਤਾ ਨਹੀਂ ਮਾਂ ਦੇ ਹੱਥ 'ਚ ਕੀ ਜਾਦੂ ਪਾਇਆ ਰੱਬ ਨੇ। ਅਤੇ ਚਲੋ ਜੀ, ਫਿਰ ਮੈਨੂੰ ਹੋ ਗਿਆ ਸੀ ਲਾਹਾ ਵੀ ਮੰਮੀ ਮੇਰੀ ਹੱਥ ਸਾਨੂੰ ਰੋਟੀ ਬਣਾ ਕੇ ਦੇਵੋ।
ਤੇ ਚਲੋ ਜੀ, ਮੈਂ ਨਾ ਸਰਦੀਆਂ ਵਾਲੇ ਸੂਟ ਕੱਢ ਕੇ ਪਾਏ, ਮੈਨੂੰ ਤਾਂ ਠੰਡ ਲੱਗੀ ਜਾਂਦੀ ਸੀਗੀ। ਬਾਕੀ ਮੈਂ ਆਪਦੇ ਸਾਰੇ ਸੂਟ ਧੋ ਕੇ ਕੋਠੇ ਤੇ ਪਾਏ, ਜਿੰਨੇ ਲਾ ਕੇ ਲਿਆਈ ਆ ਕੱਪੜੇ ਓਨੇ ਉਹ ਕਰਕੇ ਆਈ ਹਾਂ, ਲਾ ਕੇ ਲਿਆਈ ਹਾਂ। ਇਹ ਕੱਪੜੇ ਮੈਂ ਸਾਰੇ ਸਵੇਰੇ ਧੋਤੇ ਸੀਗੇ ਤੇ ਹੁਣ ਮੈਂ ਆਪਣੇ ਮੋਟੇ ਸੂਟ ਕੱਢੇ ਸੀਗੇ, ਉਹ ਧੋ ਕੇ ਮੈਂ ਕੋਠੇ ਤੇ ਪਾਏ। ਤੇ ਵੈਸੇ ਹਜੇ ਮਸ਼ੀਨ ਚੱਲਦੀ ਆ। ਬਾਕੀ ਮੈਂ ਅੱਜ ਥੋੜ੍ਹੇ ਜਿਹੇ ਬਾਜ਼ਾਰ ਗਈ ਸੀਗੀ, ਮੰਮੀ ਨੂੰ ਛੱਡਣ ਗਈ ਸੀਗੀ ਤੇ ਮੰਮੀ ਨੂੰ ਛੱਡ ਕੇ ਮੈਂ ਉਹੀ ਪੈਰੀ ਮੁੜ ਆਈ। ਤੇ ਚਲੋ ਜੀ, ਹੁਣ ਮੈਂ ਦਵਾ ਦਵ ਕੱਪੜਿਆਂ ਦੀ ਤਹਿ ਕਰ ਲੈਂਦੀ ਹਾਂ। ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ, ਹੱਥ ਜੋੜ ਕੇ ਬੇਨਤੀ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਆਪਾਂ ਤੇ ਛੋਟਾ ਜਿਹਾ ਕਮੈਂਟ ਕਰ ਦਿਆ ਕਰੋ। ਤੇ ਹੁਣ ਬਸ ਕੱਪੜੇ ਤਹਿ ਮਾਰਦੀ ਆ। ਸਬਜ਼ੀ ਮੈਂ ਲਿਆਈ ਸੀਗੀ ਆਪਣੇ ਦੋ ਤਿੰਨ, ਦੋ ਕੁ ਦਿਨ, ਤਿੰਨ ਕੁ ਦਿਨ ਸਾਗ ਵਧੀਆ ਚੱਲ ਗਿਆ ਤੇ ਅੱਜ ਬਣਾਵਾਂਗੇ ਆਪਾਂ ਸਬਜ਼ੀ। ਪਹਿਲਾਂ ਮੈਂ ਸਾਰੇ ਕੱਪੜੇ ਤਹਾਂ ਕਰਕੇ ਸਾਂਭ ਦੇਵਾਂ, ਤੁਸੀਂ ਵਲੌਗ ਨਾਲ ਬਣੇ ਰਹੋ। ਪਹਿਲਾਂ ਮੈਂ ਮਾਰੀ ਨਹੀਂ ਸੀ ਤਹਾਂ, ਉੱਥੇ ਕੁਰਸੀ ਤੇ ਪਏ ਰਹੇ, ਮੇਰਾ ਸਰੀਰ ਜਿਹਾ ਡਾਊਨ ਹੋ ਗਿਆ, ਕੁਰਸੀ ਤੇ ਪਏ ਰਹੇ ਕੱਪੜੇ। ਕੱਲ੍ਹ ਖੁਸ਼ੀ ਨੂੰ ਕਿਹਾ, ਉਹਨੇ ਤਹਾਂ ਕਰੀ। ਫਿਰ ਹੁਣ ਮੈਂ ਕਿਹਾ ਚਲੋ, ਹੁਣ ਮੈਂ ਉਹ ਲਾ ਕੇ ਲਿਆਈ ਸੀ ਕੋਠੇ ਤੋਂ, ਮੈਂ ਕਿਹਾ ਚਲੋ ਮੈਂ ਤਹਾਂ ਕਰ ਹੀ ਦਵਾਂ। ਆਪਣੇ ਸਾਰੇ ਸੂਟ ਮੈਂ ਪਾਏ ਧੋ ਕੇ, ਮੈਂ ਚਾਹੇ ਗਰਮੀ ਹੋਣ ਚਾਹੇ ਸਰਦੀਆਂ ਹੋਣ, ਰੱਖੇ ਹੁੰਦੇ ਨੇ ਮੇਰੇ ਸਾਰੇ ਧੋ ਕੇ ਸਮਾਰ ਕੇ ਫਰਨੈਲ ਦੀਆਂ ਗੋਲੀਆਂ ਵਿੱਚ ਪਾ ਕੇ, ਫਿਰ ਵੀ ਮੈਂ ਧੋਂਦੀ ਹੁੰਦੀ ਹਾਂ ਜ਼ਰੂਰ ਕੱਪੜੇ। ਤੇ ਚਲੋ ਜੀ, ਆਪਾਂ ਦਵਾ ਦਵਾ ਕੱਪੜੇ ਤਹਾਂ ਮਾਰ ਕੇ ਸਾਂਭ ਲਈਏ। ਦਾਲ ਸਬਜ਼ੀ, ਕਿਉਂਕਿ 3 ਵਜੇ ਤੋਂ ਬਾਅਦ ਤਾਂ ਜਮੀ ਨਹੀਂ ਦਿਲ ਖੜਦਾ ਹੈਗਾ। ਤੇ ਦਾਲ ਸਬਜ਼ੀ ਦੀ ਤਿਆਰੀ ਕਰਦੀ ਹਾਂ। ਸਬਜ਼ੀ ਇੰਨੀਆਂ ਮੈਂ ਅਸਮਾਨ ਨੂੰ ਹੱਥ ਲਾਉਂਦੀਆਂ ਨੇ ਸਬਜ਼ੀਆਂ, ਬਹੁਤ ਜ਼ਿਆਦਾ ਮਹਿੰਗੀਆਂ ਹੋਈਆਂ ਪਈਆਂ ਨੇ। ਅਸੀਂ ਤਾਂ ਹੁਣ ਸਾਗ ਹੀ ਬਣਾਇਆ ਕਰਾਂਗੇ, ਸਾਗ ਨਾਲ ਬਹੁਤ ਸਵਾਦ ਲੱਗਦੀ ਹੈ ਰੋਟੀ। ਖੁਸ਼ੀ ਦੇਖੋ ਆਪਣੀ, ਪਰ ਖਾ ਕੇ ਰਾਜੀ ਨਹੀਂ ਹੈਗੀ ਸਾਗ। ਕੱਲ੍ਹ ਵੀ ਨਹੀਂ ਉਹ ਟਿਫਨ 'ਚ ਲੈ ਕੇ ਗਈ, ਪਰੌਂਠੇ ਲੈ ਕੇ ਗਈ ਸੀ ਅੱਜ ਵੀ, ਕੱਲ੍ਹ ਵੀ। ਤੇ ਚਲੋ ਜੀ, ਬਣੇ ਰਹੋ ਬਲੌਗ ਦੇ ਨਾਲ, ਵੀਡੀਓ ਨੂੰ ਐਂਡ ਤੱਕ ਦੇਖਿਓ, ਫੁੱਲ ਵਾਚ ਕਰਿਓ ਤੇ ਆਪਾਂ ਤਹਿ ਮਾਰ ਕੇ ਤੁਹਾਨੂੰ ਫਿਰ ਮਿਲਦੇ ਹਾਂ। ਤੇ ਇੱਥੇ ਅੱਗ ਲਾਤੀ ਹੁਣ ਕਿੰਨੇ ਤਕਰੀਬਨ 6 ਵਜੇ ਨੇ, ਕਿੰਨਾ ਹਨੇਰਾ ਹੋਇਆ ਪਿਆ।
ਤੂੰ ਲਾਵੇਂਗੀ ਸਾਰੀ ਸਬਜ਼ੀ ਨੂੰ ਤੜਕਾ? ਮੇਰੇ ਤਾਂ ਸਰੀਰ ਜਿਹਾ ਨਹੀਂ ਠੀਕ ਹੈਗਾ। ਤੇ ਲਓ ਜੀ, ਮੈਂ ਸਬਜ਼ੀ ਕੱਟਤੀ ਆ। ਹਰੇ ਮਟਰ ਲਿਆਈ ਸੀ ਮੈਂ ਸ਼ਹਿਰੋਂ ਆਉਂਦੀ ਹੋਈ, ਅੱਧਾ ਕੁ ਕਿੱਲੋ ਲਿਆਈ ਸੀਗੀ। ਮੈਂ ਚਲੋ ਵਧੀਆ ਜਿਹਾ ਸਰ ਜੂਗਾ। 6 ਵਜੇ ਨੇ ਹਜੇ, ਫਿਰ ਵੀ ਇੰਨਾ ਹਨੇਰਾ ਹੋ ਗਿਆ, ਆਏ ਹੋਇਆ ਪਿਆ ਜਿਵੇਂ ਬਹੁਤ ਲੇਟ ਹੋ ਗਏ ਹੁੰਦੇ। ਪਿਆਜ਼ ਕਿੰਨੇ ਕੌੜੇ ਨੇ ਇਹ।
ਪੱਖਾ ਲਾਵਾਂ? ਪੱਖਾ ਲਾਵਾਂ?
ਨਾ, ਜੇ ਤਾਂ ਸਿਰ 'ਚ ਹਵਾ ਵੜਦੀ ਹੈ ਮੇਰੇ।
ਰੁਮਾਲ ਬੰਨ ਲੈਂਦੇ। ਰੁਮਾਲ।
ਰੁਮਾਲ ਪਹਿਲਾਂ ਮੇਰਾ ਬੰਨਿਆ ਹੋਇਆ ਸੀ, ਜਦ ਉੱਥੇ ਮੈਂ ਥੋੜਾ ਜਿਹਾ ਪੈ ਗਈ ਜਦੋਂ ਉਹ ਹੋ ਗਿਆ, ਬਹਿ ਗਿਆ ਸਿਰ ਤੋਂ। ਕਿੰਨੇ ਕੌੜੇ ਨੇ ਪਿਆਜ਼।
ਫਿਰ ਪਾਣੀ 'ਚ ਰੱਖ ਦਿੰਦੇ ਹਜੇ।
ਨਾ ਛੇਤੀ ਤੜਕਾ ਲਾ ਦੀ, ਹਨੇਰਾ ਤਾਂ ਇੰਨਾ ਹੋ ਗਿਆ। ਤੜਕਾ ਲਾਇਆ ਸੀ ਮੈਂ ਦਾਲ ਨੂੰ, ਸਬਜ਼ੀ ਨੂੰ। ਇਹਦੇ ਵਿੱਚ ਪਾ ਦੀ ਸਬਜ਼ੀ। ਸਬਜ਼ੀ ਮੈਂ ਧੋ ਕੇ ਰੱਖਤੀ ਸੀ। ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਲਓ ਜੀ, ਪਾਣੀ ਪਾਤਾ। ਪਹਿਲਾਂ ਮਾੜੀ ਜਿਹੀ ਰਿੱਝਣ ਲੱਗ ਜਵੇ, ਫਿਰ ਮੈਂ ਇਹਦਾ ਢੱਕਣ ਲਾਉਂਗੀ, ਕਿਉਂਕਿ ਨਾ ਕਈ ਵਾਰ ਫਿਰ ਸਾਰਾ ਤੇਲ ਜਿਹਾ ਢੱਕਣ ਨੂੰ ਹੀ ਲੱਗ ਜਾਂਦਾ। ਤੇ ਬੱਚੇ ਆਪਣੇ ਪੜ੍ਹ ਰਹੇ ਨੇ। ਨਾਲ ਮੈਂ ਗੋਭੀ ਦਾ ਫੁੱਲ ਵੀ ਲਿਆਈ ਸੀ ਦੋ। ਹੋ ਗਿਆ ਪੂਰਾ ਇਹ ਪ੍ਰੋਜੈਕਟ? ਅੱਛਾ, ਫਿਰ ਆਹ ਜਿਹੜੇ ਕਾਗਜ਼ ਜਿਹੇ ਨਿਕਲਦੇ ਨੇ, ਕਿੱਥੋਂ ਕਿੱਥੇ ਵਗ ਜਾਂਦੇ ਨੇ? ਅਗਲੀਆਂ ਨਿਕਲੀਆਂ ਜਿਹੜੀਆਂ। ਅੱਛਾ ਅੱਛਾ, ਰਬੜ ਜੀ ਹੈ ਹੇਠਾਂ ਹੈ।
ਇਹ ਸਾਰੇ ਇਹ 'ਚ ਫੈਲ ਚ ਪਾਉਣੇ ਨੇ ਕਾਹ ਪਏ ਨੇ ਹੈਂ,
ਹੂੰ।
ਇਕੱਠਿਆਂ ਤੇ ਨਿਕਲ ਗਈ ਇਹਨਾਂ ਦੀ।
ਹੋਰ ਵੀ ਕਿੱਥੇ ਸਿੱਧੇ ਹੁੰਦੇ। ਜਿਹੋ ਜਿਹਾ ਗਰਮੀਆਂ 'ਚ ਨਹੀਂ ਹੁੰਦਾ, ਉਹ ਜਿਹਾ ਸੋਹਣਾ ਲੱਗਦਾ।
ਗਰਮੀਆਂ 'ਚ ਤਾਂ ਇਹੋ ਜਿਹੀ ਹਵਾ ਕੋਈ ਨਹੀਂ ਚੱਲਦੀ ਹੁੰਦੀ।
ਨਹੀਂ, ਪਰ ਧੂੰਆਂ ਜਿਹਾ ਛੱਡਦਾ।
ਹੁਣ ਪਤਾ ਲੱਗਦਾ ਵੀ ਹੁਣ ਸਿਆਲ ਸ਼ੁਰੂ ਹੋਣਗੇ।
ਹੋਣਗੇ ਆਫ ਕੋਰਸ।
ਇੰਨੇ ਸੂਟ ਮੈਂ ਧੋ ਕੇ ਪਾਏ ਸੀ ਆਪਣੇ ਸਰਦੀਆਂ ਵਾਲੇ।
ਹਜੇ ਤੁਸੀਂ ਕਹਿੰਦੇ ਮੇਰੇ ਕੋਲ ਕੱਪੜੇ ਨਹੀਂ।
ਹੈਂ,
ਹਜੇ ਤੁਸੀਂ ਕਹਿੰਦੇ ਮੇਰੇ ਕੋਲ ਕੱਪੜੇ ਨਹੀਂ।
ਪੁਰਾਣੇ ਸੂਟ ਨੇ ਘਰੇ ਪਾਉਣ ਵਾਲੇ।
ਧੂੰਆਂ।
ਕਿੰਨੀ ਤੇਜ਼ ਹਵਾ ਚੱਲਦੀ ਹੈ ਨਾ, ਹਾਏ ਤੜਕੇ ਨੂੰ ਹੁਣ ਠੰਡ ਹੋ ਜੂਗੀ।
ਧੂੰਆਂ।
ਧੂੰਆਂ ਆਉਂਦਾ ਹਨਾ।
ਹੂੰ, ਛੱਡ ਦੋ।
ਫਿਰ ਬਸ ਲਾਈ ਨਹੀਂ ਸੀ ਅੱਜ।
ਅੱਛੀ ਬਾਤ ਹੈ।
ਦਿਹਾੜੀ 'ਚ ਮੈਂ 7 ਬੋਤਲਾਂ ਪੀਂਦੀ ਹਾਂ।
ਤਾਂ ਹੀ ਤਾਂ ਤੁਹਾਡੀ ਸਕਿਨ ਖਰਾਬ ਹੁੰਦੀ, ਮੇਰੀ ਦੇਖ ਲਓ।
ਆਹ ਕੱਪ ਦੇ ਨਾਲ ਮੈਂ ਪੀਂਦੀ ਹੁੰਦੀ ਭਰ ਭਰ ਕੇ ਜਿੰਨੇ
ਹੂੰ।
ਹੋਊਗਾ ਇਹ ਅੱਧਾ ਕਿੱਲੋ ਤੋਂ ਵੱਧ ਹੀ। ਹੁਣ ਮੈਂ ਬੋਤਲ 1 ਲੀਟਰ ਦੀ ਹੈ ਇਹ।
ਤੁਹਾਨੂੰ ਦੱਸਾਂ, ਇਸ ਕੱਪ ਨਾਲ ਮੇਰੀ ਸਾਰੀ ਬੋਤਲ ਭਰ ਜਾਂਦੀ ਸਕੂਲ ਵਾਲੀ।
ਇਹ ਬੜਾ ਕੱਪ ਆ। ਹੁਣ ਆਹ ਮੈਂ ਰੱਖਣੀ ਆ ਬੋਤਲ, ਇਹ 'ਚ ਪਾਣੀ ਪੀ ਲਿਆ।
ਅੱਛੀ ਬਾਤ ਹੈ।
ਤੇ ਚਲੋ ਜੀ, ਸਬਜ਼ੀ ਬਣ ਗਈ। ਕੁੱਕਰ ਖੁਸ਼ੀ ਨੇ ਧਰਿਆ, ਬਾਕੀ ਸਬਜ਼ੀ ਮੈਂ ਬਣਾਈ। ਕਿਹਾ ਮੈਂ ਇਹਨੂੰ ਵੀ ਪਿਆਜ਼ ਹੀ ਪਾਏ ਸੀ ਤਾਂ ਹੋਰ ਤਾਂ ਨਹੀਂ ਕੁਛ ਕਰਿਆ, ਵੀ ਤੂੰ ਸਬਜ਼ੀ ਬਣਾ ਦੇ, ਮੇਰਾ ਸਰੀਰ ਨਹੀਂ ਠੀਕ ਹੈਗਾ। ਸਬਜ਼ੀ ਮੈਂ ਬਣਾਈ। ਹੁਣ ਇੰਨੇ ਭਾਂਡੇ ਹੋਏ ਪਏ ਸੀ ਕਿਉਂਕਿ ਸਰੀਰ ਠੀਕ ਨਹੀਂ ਸੀਗਾ, ਇੱਕ ਜਾਣ ਕਰਕੇ ਮੈਨੂੰ ਥਕੇਵਾਂ ਹੋ ਗਿਆ। ਤੇ ਦੁਪਹਿਰ ਦੇ ਭਾਂਡੇ ਪਏ ਸੀ, ਇਹਨਾਂ ਦੇ ਟਿਫਨ ਸੀਗੇ, ਰੋਟੀ ਵਾਲੇ ਸੀਗੇ, ਫਿਰ ਸ਼ਾਮ ਨੂੰ ਚਾਹ ਕਰੀ ਉਹਦੇ ਵਾਲੇ ਸੀਗੇ, ਤੇ ਭਾਂਡੇ ਬਹੁਤ ਸੀਗੇ। ਤੇ ਮੈਂ ਆਟਾ ਗੁੰਨ ਕੇ ਰੱਖਤਾ, ਸਬਜ਼ੀ ਬਣ ਗਈ। ਮੈਂ ਖੁਸ਼ੀ ਨੂੰ ਕਿਹਾ ਮੈਂ ਕਿਹਾ ਹੁਣ ਤੂੰ ਰੋਟੀ ਬਣਾ ਦੇ, ਹਨਾ, ਕਿਉਂਕਿ ਬਹੁਤ ਸਰੀਰ ਜਿਹਾ ਥੱਕਿਆ ਪਿਆ। ਆ ਦੇ ਆਏ ਨਹੀਂ ਇਹ ਮੇਰੇ ਤੋਂ ਖੁੱਲਦਾ ਹੈਗਾ।
ਮੈਂ
ਹੱਥ ਤਾਂ ਨਹੀਂ ਫੁੱਟਿਆ ਹੈਗਾ ਮੇਰਾ? ਤਾਂ ਫੁੱਟ ਜਾਂਦਾ ਇਹਦੇ ਨਾਲ ਹੱਥ ਕਈ ਬਹੁਤ ਵਾਰ। ਹੁਣ ਤੂੰ ਤਾਂ ਕਹਿੰਦੀ ਮੈਂ ਲੱਗੀ ਨੀ, ਮੇਰੇ ਵੀ ਮੂੰਹ ਲੱਗੀ ਨੀ, ਫੀਸ ਪਵੇ ਨਾ ਜੀ ਆ ਲਿਬੜ ਜਾਂਦੀ।
ਨਵਾਂ ਨਾ ਏ ਉਹਦੇ ਕਰਕੇ।
ਹੋਰ ਤੇ ਖੁਸ਼ੀ ਬਣਾਉ ਰੋਟੀ, ਰੋਟੀ ਸਾਰਿਆਂ ਨੂੰ ਖਵਾ ਕੇ ਮੈਂ ਸਾਰੇ ਭਾਂਡੇ ਧੋ ਕੇ ਆਪਣਾ ਕੰਮ ਕਰ। ਤੁਸੀਂ ਵੀਡੀਓ ਨੂੰ ਚੈਨਲ ਨੂੰ ਵੱਧ ਤੋਂ ਵੱਧ ਪਲੀਜ਼ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ।
ਮੀਂਹ ਆਇਆ ਸੀ ਪਹਿਲਾਂ ਬਾਹਰ, ਹਮਾ ਕਹਿੰਦਾ ਸੀ।
ਹਾਂ, ਕਣੀਆਂ ਆਈਆਂ ਸੀ, ਮੈਂ ਹੀ ਕੱਪੜੇ ਨਹੀਂ ਸੀ ਲਾ ਮੇਰੀ ਵਰਦੀ ਸੀ, ਮੇਰਾ ਨਵਾਂ ਸੂਟ ਸੀ ਬਸ।
ਹਵਾ ਚੱਲ ਪਈ ਹੋਣੀ। ਹਵਾ ਚੱਲ ਪਈ ਹੋਣੀ ਦੁਬਾਰੇ।
ਇਹ ਚੀਜ਼ ਠੰਡ ਕਰ ਲਈ ਹੈ ਦੇਖੀ।
ਇਹਦੇ ਨਾਲ ਹੀ ਠੰਡ ਹੋਊ।
ਤੇ ਲਓ ਜੀ, ਮੈਂ ਸਾਰਾ ਕੰਮ ਨਿਬੇੜਤਾ ਰਸੋਈ ਦਾ। ਭਾਂਡੇ ਬਸ ਚਿਣਨੇ ਨੇ, ਸੁੱਕ ਗਏ। ਤੇ ਇੱਧਰੋਂ ਬਸ ਆਟਾ ਵਿੱਚ ਰੱਖਣਾ ਤੇ ਬਾਕੀ ਸਾਰਾ ਕੰਮ ਨਿਬੜ ਗਿਆ ਆਪਣਾ। ਮੌਸਮ ਅੱਜ ਹੈਗਾ ਖਰਾਬ ਆ।
ਤੇ ਚਲੋ ਜੀ, ਠੀਕ ਆ, ਵੀਡੀਓ ਪੂਰੀ ਦੇਖਿਓ। ਮੇਰੀ ਸਾਰੀ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਤੁਹਾਨੂੰ ਫਿਰ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਹਾਂ। ਠੀਕ ਆ, ਓਕੇ ਬਾਏ। ਮੌਸਮ ਅੱਜ ਖਰਾਬ ਹੀ ਆ।